ਹੋਰ ਸਿਰ ਤੇ ਉੱਥੋਂ ਲੈ ਲਈ ਸਿਰ ਤੇ ਇੱਕ ਐਨ ਸਾਹਿਬ ਸੱਚੀ ਮੰਜੀ, ਉੱਥੇ ਵੀ ਸੱਚੀ ਮੰਜੀ ਆ, ਉਰੇ ਵੀ ਸੱਚੀ ਸੱਚ ਮੱਲ ਜੀ। ਜਦੋਂ ਨਾ ਇਹ ਰਾਜੇ ਇਹ ਰਾ- ਇਹ ਸੱਚਨ ਸੱਚ ਜੀ ਨੇ ਰਾਜੇ ਦੀ ਨਾ ਰਾਣੀ ਦੀ ਵਿਆਹ ਕੇ ਲਿਆਂਦੀ ਤੀ ਨਵੀਂ, ਸਾਰੇ ਨਾ ਮੱਥਾ ਟੇਕਦੇ ਹੁੰਦੇ ਤੇ ਇਹ ਕਹਿੰਦੀ ਮੈਨੂੰ ਸ਼ਰਮ ਆਉਂਦੀ ਆ, ਇਹਨੇ ਘੁੰਡ ਕੱਢ ਲਿਆ।
ਸੱਚ ਜੀ। ਅੱਛਾ।
ਕਹਿੰਦਾ ਲੈ ਕਾਮਲੀ ਨੂੰ ਲਿਆਏ, ਇਹ ਤਾਂ ਘੁੰਡ ਕੱਢ ਲਿਆ। ਇਹ ਫਿਰ ਕਾਮਲੀ ਹੋ ਗਈ ਤੀ, ਬੀੜ ਚ ਵਾਗੀ ਦੀ, ਜਿਵੇਂ ਆਪਾਂ ਬੀੜ ਕਹਿ ਦਿੰਦੇ ਹਾਂ।
ਦੇ ਵਿੱਚ ਫਿਰਦੀ।
ਜੰਗਲ ਚ ਵਾਗੀ ਤੀ। ਫਿਰ ਇਹ ਸੱਚਨ ਸੱਚ ਜੀ ਡੱਕੇ ਚੁਗਦੇ ਹੁੰਦੇ ਤੇ ਉੱਥੇ ਇਹ ਡੱਕੇ ਚੁਗਦੇ ਹੁੰਦੇ ਤੇ ਇਹ ਖੰਡਾ ਇਹ ਖੰਡਾ ਜਾਂਦੀ ਤੀ।
ਇਹ ਖੰਡਾਉਂਦੀ ਆ।
ਇਹ ਖੜਾ ਜਾਂਦੀ ਸੀ, ਉਹ ਡੱਕੇ ਚੁਗਦੇ ਤੇ ਉਹ ਖੰਡਾ ਜਾਂਦੀ ਸੀ। ਫਿਰ ਇਹ ਆਏ ਮਹਾਰਾਜ ਜੀਆਂ ਕੋਲੇ, ਕਹਿੰਦੇ ਮਹਾਰਾਜ ਜੀ, ਅਮਰਦਾਸ ਜੀ, ਵੀ ਇੱਕ ਝੱਲੀ ਆ ਵੀ ਮੇਰੇ ਡੱਕੇ ਖੰਡਾ ਦਿੰਦੀ ਆ, ਜਦੋਂ ਮੈਂ ਇਕੱਠੇ ਕਰਦਾ ਖੰਡਾ ਦਿੰਦੀ ਆ। ਫਿਰ ਉਹਨਾਂ ਨੇ ਆਹ ਜੋੜਾ ਦਿੱਤਾ ਤੇ ਵੀ ਉਹਦੇ ਮੱਥੇ ਨੂੰ ਲਾ ਦੇ ਵੀ ਠੀਕ ਹੋ ਜੂਗੀ। ਫਿਰ ਉਹ ਠੀਕ ਹੋ ਗਈ ਸੀ ਸੱਚਨ ਸੱਚ ਦੀ।
ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਈ, ਅੰਤਰਾਤਮਾ।
ਹਰ ਵਿਨੋਦ ਅਨੰਦ ਸੁਖ ਮਾਨੋ ਖਾਈ ਹੋ ਸਿੱਖ ਪਰਵਾਰ।
ਹਰਿ ਕੇ ਚਰਨ ਕਮਲ ਆਧਾਰ ਸੰਸਾਰ ਰਹਾਉ। ਭਏ ਕਿਰਪਾਲ ਪੂਰਨ ਅਬਿਨਾਸੀ, ਆਪਹਿ ਕੀਨੀ ਸਾਰ। ਵੇਖ ਪੇਖ ਨਾਨਕ ਬਿਗਸਾਨੋ, ਨਾਨਕ ਨਾਹੀ ਸੁਮਾਰ। ਸੋਰਠ ਮਹੱਲਾ ਪੰਜਵਾਂ। ਭਏ ਦਇਆਲਾ ਦੁਖ ਮਿਟਿਆ ਸਭ ਪਰਵਾਰੀ, ਸਰਬ ਨਿਧਾਨ ਮੰਗਲ ਸਰੂਪਾ, ਹਰਿ ਕਾ ਨਾਮ ਨਾਮ ਕਰੀਐ। ਦੁਖ ਕਸ਼ਟ ਹਰ ਹਰ ਧਿਆਈਐ, ਆਨੰਦ ਦਿਨ ਸੁਖ ਕਰੀਐ।
ਮਹਾਰਾਜ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਅੱਗੇ, ਮੈਂ ਤੇ ਮਰਦਾਨਾ ਮਿੱਠੀ ਮਿੱਠੀ ਬਾਤ ਬਾਤ ਕਰਦੇ ਜਾ ਰਹੇ ਸਨ। ਅਤੇ ਚੱਲਦੇ ਚੱਲਦੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਸਤਗੀਰ ਪੀਰ ਰਹਿੰਦਾ ਹੈ। ਬੜਾ ਮਹਾਰਾਜ ਸਾਨੂੰ ਲੈ ਕਰਕੇ ਪਹੁੰਚੇ ਹਨ। ਦਸਤਗੀਰ ਤੈ ਪੀਰ ਰਹੇ, ਸਭ ਨਰ ਤੈ ਕੀ ਸੇਵ ਕਰੇਹੀ। ਆਇਸ ਵਿਖੇ ਰਹਿਤ ਦਿਨ ਰਾਤੀ, ਤਿਸ ਮੈਂ ਅਜਮਤ ਬੜ ਬਖਿਆਤੀ। ਭਾਈ ਬਾਲਾ ਜੀ ਕਹਿੰਦੇ ਕਿ ਇੱਥੇ ਜਿਹੜਾ ਦਸਤਗੀਰ ਪੀਰ ਰਹਿੰਦਾ ਨਾ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜਿਹੜਾ ਹੋਵੇ ਇਹਦਾ ਭੈ ਮੰਨਦੇ ਹਨ। ਜਾਤ ਉਪਦੇਸ਼ ਦੇਵ ਸੁਦੇਸਾ, ਤਸ ਕਰਹੀ ਸਭ ਸਹਿਤ ਨਰੇਸਾ। ਜਾ ਕੀ ਬੋਲ ਫਰੀਦ ਅਗਾਧੀ, ਸੇਵੈ ਸਦ ਆਏ ਸਿਉ ਸਾਰੀ। ਕਿ ਜਿੱਦਾਂ ਵੀ ਇਹ ਸਾਰੇ ਦੇਸ਼ ਨੂੰ ਉਪਦੇਸ਼ ਦਿੰਦਾ ਨਾ, ਕਿ ਦਸਤਗੀਰ ਪੀਰ, ਕਿ ਉਹਦੇ ਹੁਕਮ ਦੇ ਅਨੁਸਾਰ ਰਹਿੰਦੇ, ਜੋ ਵੀ ਕਹਿੰਦਾ ਹਰ ਕੋਈ ਉਹਨੂੰ ਪ੍ਰਵਾਨ ਕਰਦਾ ਹੈ ਕਿ ਇੱਥੇ ਬਾਨਵੇਂ ਤਸ ਕਰਹਿ ਸਭ ਸਹਿਤ ਨਰੇਸਾ, ਕਿ ਜਿਹੜਾ ਇੱਥੋਂ ਦਾ ਬਾਦਸ਼ਾਹ ਹੈ, ਬਾਦਸ਼ਾਹੀ ਵੀ ਇਸ ਪੀਰ ਤੋਂ ਡਰਦੀ ਹੈ, ਕੰਬਦੀ ਹੈ। ਕਦਾਚਿਤ ਵੀ ਬਾਦਸ਼ਾਹ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਕੰਮ ਨਹੀਂ ਕਰਦਾ।
ਇਤਿਹਾਸ ਦੇ ਦੋ।
ਸਾਚਾ ਸੁਣੈ ਗੁਰਾਈ ਕੀ ਰਜ਼ਾਈ ਸੁਣੋ ਸਤ ਬਾਣੀ। ਲਿਖਣੀ ਮਨ ਹਰਿ ਨਾਉ ਰਸਨਾ ਰਸ ਬਾਣੀ। ਸਾਚਾ ਸਾਚਾ ਬਾਣੀ ਤਾਕੀ ਗਤ ਕਰੀ ਨਾ ਜਾਈ। ਕਥ ਨਾਨਕ ਨਾਮ ਸਭ ਹੋ ਸਾਚਾ ਸੁਣੈ ਲਗ ਠਾਇ। ਹਰ ਜੀਉ ਅੰਦਰ ਰਖ ਕੈ ਵਾਜਾ ਪਵਨ ਵਜਾਇਆ ਵਜਾਇਆ ਵਾਜਾ ਪਵਨ ਨਾਮ ਰਾਇ ਹਰਿ ਕੀ ਰਸ ਭਾਵ ਰਖਾਇਆ। ਗੁਰਦੁਆਰਾ ਜਾਏ ਪਾਵਨੀ ਬਿਨਾ ਦਸਾ ਦਾਰ ਦਿਖਾਇਆ। ਕਹਿ ਰੂਪ ਨਾਮ ਨਾਮ ਨਿਧ ਜਾਇ ਅੰਤ ਨ ਜਾਏ ਪਾਇਆ। ਕਹੈ ਨਾਨਕ ਹਰਿ ਕੈ ਜੀਉ ਅੰਦਰ ਰਖ ਕੈ ਵਾਜਾ ਪਵਨ ਵਜਾਇਆ। ਇਹੋ ਸਾਚਾ ਸੋਹਿਲਾ ਸਾਚੈ ਘਰ ਘਰ ਹੋਵੈ ਹੋ ਸਚ ਵੇਲਾ ਕਰ ਕਰੈ ਸਦਾ ਸਚ ਆਵੇ। ਸਚ।
ਸੁਰਗ ਮੁਕਤ ਬੈਕੁੰਠ ਸਭ ਵਾਚੈ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੈ ਜਨਮ ਜਨਮ ਗਏ, ਬਿਨ ਦਰਸ਼ਨ ਮਨ ਭੀਜੈ। ਮਾਇਆ ਮੋਹ ਸੁੰਦਰ ਨ ਪਾਈ,
ਬਾਬਾ ਜੀ ਦੇਖ ਲੈ ਲਾ ਕੇ ਪੂਰੇ ਚੱਲਦਾ ਨਹੀਂ। ਉੱਥੇ ਰਹਿ ਜਾਣੀ, ਉੱਠੂਗੇ ਉੱਠਣ।
ਸ਼੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਆਪਣੇ ਹਸਤ ਕਮਲਾਂ ਵਿੱਚੋਂ ਤੀਰ ਚਲਾਉਂਦੇ ਸੀ ਨਾ, ਇਤਿਹਾਸਕਾਰ ਕਹਿੰਦਾ ਕਿ ਪੰਜ ਪੰਜ ਛੇ ਛੇ ਤੁਰਕਾਂ ਦੇ ਵਿੱਚੋਂ ਆਪ ਹੀ ਲੰਘਦਾ।
ਹੈ ਕਿੱਥੇ ਆ? ਹੁਣ ਵਧੀਆ। ਹੁਣ ਇੱਕ ਲੱਖ ਤਾਂ ਠੰਡ ਹੋ ਜੂ ਬਾਈ।
ਅੱਜ ਗਿਆਰਾਂ ਵਜੇ ਸੰਗਤਾਂ ਵੱਲੋਂ ਤੁਸੀਂ ਅਖੰਡ ਪਾਠ ਪ੍ਰਕਾਸ਼ ਕਰਾਉਣੇ ਹੈ ਤੇ ਪਰਸੋਂ ਭੋਗ ਪੈਣੇ ਹੈ।
ਅੱਛਾ, ਬਸ ਇੱਥੇ ਹੀ ਬੈਠੇ ਰਹੋ, ਫਿਰ ਤਾਂ ਮੀਂਹ ਵਰ ਗਿਆ ਹੁਣ। ਚੰਗਾ ਆ ਜਾਓ ਦਰਬਾਰ ਸਾਹਿਬ।
ਆ ਜਾ।